ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੱਖੀ, ਚਮਨੇ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਮਾਮਾ ਸੌਂ ਗਿਆ ਲੋਈ ਦੀ ਬੁੱਕਲ ਮਾਰ ਕੇ, ਮਾਮੀ ਨੂੰ ਲੈ ਗਈ ਮਾਮਾ ਸੌਂ ਗਿਆ ਲੋਈ ਦੀ ਬੁੱਕਲ ਮਾਰ ਕੇ, ਮਾਮੀ ਨੂੰ ਲੈ ਗਈ।
ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ।
ਸਾਨੂੰ ਬੋਲੀਆਂ ਆਉਂਦੀਆਂ ਤੁਹਾਨੂੰ?
ਹੋਰ
ਜੇ ਅੱਜ ਉਹ ਪਾਉਣ ਲੱਗ ਗਈਆਂ ਬੋਲੀਆਂ ਫੇਰ
ਪਾ ਦਿਆਂਗੇ, ਚੱਕ ਦਿਆਂਗੇ ਫੱਟੇ।
ਬਾਹਲੀ ਕੁੱਟ ਪਈ ਮੇਰੇ। ਉਦੋਂ ਬਾਅਦ ਬਈ ਉਦੋਂ ਬਾਅਦ ਨਹੀਂ ਬੰਕ ਮਾਰਿਆ ਕੋਈ। ਉਦੋਂ ਤਾਂ ਬੇਬੇ ਹੁੰਦੀ ਸੀ, ਉਹਨੇ ਬਹੁਤ ਡੰਡੇ ਲਾਏ ਪੁੱਠੇ ਹੱਥਾਂ ਦੇ, ਐ ਡੰਡੇ ਕਰਕੇ ਉਹ ਕਹਿੰਦੀ ਕਰੋ ਹੱਥ ਵੇ, ਐ ਕਰਾ ਲਿਆ ਹੱਥ।
ਬੇਬੇ। ਹਾਏ ਹਾਏ ਹਾਏ।
ਉਹ ਮੈਂ ਤਾਂ ਹਜੇ ਮੇਰੇ ਨਾਲ ਦੇ ਜਿਹੜੇ ਤਿੰਨ ਸੀ ਪਹਿਲਾਂ ਉਹਨਾਂ ਦੀ ਸਰਵਿਸ ਹੋਈ ਨਾ। ਮੰਮੀ ਦੇ ਸੂਟ ਪੂਰੇ ਹੁੰਦੇ ਆ, ਨਾ ਕੁੜੀ ਦੇ ਸੂਟ ਪੂਰੇ ਹੁੰਦੇ ਆ, ਬਸ।
ਆਈਆਂ ਫਿਰ ਕੋਈ ਨਾ, ਅੱਜ ਤਾਂ ਸ਼ੂਟਾਂ ਨੇ ਰਾਜੇ ਤੇਰੇ ਜੀਨ ਪੈਂਟਾਂ ਹੀ ਲੋਟ ਆਇਆ ਕਰਨਗਾ।
ਹਾਂ, ਆਹ ਟੂਲ ਤਾਂ ਬੰਦ ਹੋ ਗਿਆ।
ਹੁਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ।
ਹਾਂ, ਕੀ ਹੈਗੇ
ਪੈਸੇ
ਕਾਹ ਨੂੰ ਲੈਣੇ ਪੈਸੇ?
ਹਮ, ਲੈਣੇ ਆ ਮੈਂ।
ਹੂੰ ਪੈਸੇ ਪੈਸੇ, ਬਸ ਸਾਰੀ ਦਿਹਾੜੀ ਪੈਸੇ ਪੈਸੇ ਕਰਦੀ ਰਿਹਾ।
ਪੈਸੇ ਤੋਂ ਬਿਨਾਂ ਬਣਦਾ ਕੀ ਆ? ਦੱਸ ਪਹਿਲਾਂ ਮੈਨੂੰ, ਕੀ ਆਉਂਦਾ ਪੈਸੇ ਤੋਂ ਬਿਨਾਂ?
ਹਾਂ ਹਾਂ ਫੜ ਜਾ।
ਪੈਸੇ ਤੋਂ ਬਿਨਾਂ ਕੀ ਆਉਂਦਾ? ਪੈਸੇ ਬਿਨਾਂ ਤਾਂ ਜਵਾਕ ਮੈਨੂੰ ਨਹੀਂ ਫਿਰਦਾ, ਉਹ ਵੀ ਕਹੂਗਾ ਦੇ ਦਸ ਰੁਪਈਏ।
ਹੂੰ ਦਸਾਂ ਦੁਸਾਂ ਵਾਲੀ ਗੱਲਾਂ ਗਈਆਂ ਹੁਣ।
ਹਾਂ, ਪੈਸਾ ਪੈਸਾ, ਪੈਸੇ ਬਿਨਾਂ ਹੈ ਕੀ ਚੀਜ਼ ਆ?
ਹਾਂ, ਆ ਮੱਖੀ ਦਾ ਕੱਢ ਦੋ ਬਾਹਰ।
ਪੈਸੇ ਤੋਂ ਬਿਨਾਂ ਕੁਛ ਨਹੀਂ ਗਾ।
ਤੂੰ ਵਾੜੀ ਆ ਕੇ ਸਿੱਧੇ ਬਹੁਤ ਆ ਸਾਰਾ
ਉਥੋਂ ਦੋਹਾਂ ਜਾਣਿਆਂ ਤੋਂ ਮੱਖੀ ਨਹੀਂ ਇੱਕ ਨਿਕਲੀ ਬਾਹਰ ਲੈ ਹਜੇ ਤੱਕ।
ਕੱਢੀ ਕੱਢੀ ਨੀ ਗਈ।
ਉਧਰੋਂ ਆਏ ਝਮੁੱਟ ਜਾਓ ਮਾਰਦੀ, ਉਧਰੋਂ ਆਏ ਉਹ ਮਾਰਦੀ ਆ। ਲੈ ਆ
ਨਾਨੀ,
ਆ ਦੇ ਆ ਗਈ,
ਆ ਆ ਗਈ, ਲੈ ਆ ਦੇ ਆ ਗਈ,
ਨਾਨੀ ਕੈਚ ਕਰ।
ਕੱਢ ਦੇ।
ਲੈ ਆ ਦੇ ਆ ਗਈ,
ਤੁਹਾਡੇ ਵੱਲ ਆ ਗਈ।
ਕੱਢ, ਤੂੰ ਹੀ
ਨਾ ਲੈ,
ਜਾ ਯਾਰ।
ਵਾੜੀਆਂ ਵਾ ਨਾ ਵਾੜਦਾ।
ਆ ਦੇ ਕੱਢ ਨੂੰ ਕੱਢ ਕੱਢ,
ਕਾਹਤੋਂ ਵਾੜੀ ਸੀ?
ਆ ਲੈ,
ਉਹ ਹਿੱਸੇ ਖੋਲ
ਨਾਨੀ, ਕੈਚ ਕਰ ਲਾ ਇਹਨੂੰ।
ਫੜ ਲਾ।
ਦਿੰਦਾ ਵਾ।
ਨਿਕਲੀ ਨਹੀਂ ਹਜੇ।
ਖੜ ਜਾ।
ਨਾ ਨਾ, ਫੜ ਲੈ ਤਾਂ ਨਾ ਤਾਰਾ ਹੁੰਦਾ ਹੁਣ ਫੜ
ਲਾ ਲਾ
ਓ ਯਾਰ, ਰੁਕ ਜਾ।
ਲੈਣੀ ਸੀ ਉਹਨੇ ਤਾਂ,
ਨਾ ਲਾ
ਕਿੱਧਰ ਗਈ?
ਆ ਗਈ।
ਆ ਦੇ ਆ ਗਈ। ਚੱਕ ਹੁਣ ਮਾਰੀ ਚੱਲੋ।
ਤਾਰੇ ਨੇ ਫੜ ਲੈਣੀ ਸੀ ਉਹਨੂੰ ਵਾਕਈ ਜਾਂਦੇ ਨਾ ਮੁੜਦਾ।
ਕਿਸੇ ਨੂੰ ਕਾਹਦੀ ਆ, ਕਿਸੇ ਨੂੰ ਕਾਹਦੀ ਆ, ਮੰਮੀ ਨੂੰ ਸੂਟਾਂ ਦੀ ਰਹਿੰਦੀ ਆ ਬਸ।
ਹਾਂ, ਮੰਮੀ ਦੀ ਸੂਟਾਂ ਦੀ ਬਣੀ ਵੀ ਆ,
ਹਾਂ,
ਜਾਣਾ ਤਾਂ ਮੈਂ ਤੇ ਗੁਰੂ ਘਰੇ ਆ।
ਤਾਂ ਹੀ ਤਾਂ ਚਿੱਟਾ ਪਾ ਕੇ ਚੱਲੀ ਆ,
ਤਾਂ ਹੀ ਤਾਂ ਫਿ ਤਾਂ ਹੀ ਤਾਂ ਫਿੱਕਾ।
ਤਾਂ ਹੀ ਤਾਂ ਚਿੱਟਾ ਪਾਇਆ, ਗੁਰੂ ਘਰ ਜਾਣਾ ਕਰਕੇ,
ਤਾਂ ਹੀ ਤਾਂ ਗੁਰੂ ਘਰ ਪਾਇਆ ਕਰਕੇ
ਹਾਂ
ਫੈਸ਼ਨ ਵਾਲਾ ਥੋੜੋ ਪਾਇਆ।
ਤਾਂ
ਹਾਂ,
ਲੈ
ਤੇ ਹੋਰ
ਚਿੱਟਾ ਫਿੱਕਾ ਫਿੱਕਾ ਚਿੱਟਾ ਪਾ ਕੇ ਆਈ ਹੈ।
ਕਾ ਚਿੱਟਾ ਪਾ ਕੇ ਗਿਆ।
ਹਾਂ, ਆ ਕੰਮੇ ਖੱਟੇ ਨਹੀਂ ਲਾਉਂਦੀ ਬਸ, ਇਹਦੇ ਕੋਲੇ
ਫੈਸ਼ਨ ਵਾਲਾ ਥੋੜੋ ਪਾਇਆ, ਚਿੱਟਾ ਪਾ ਕੇ ਚੱਲੀ ਆਂ ਬਾਬੇ ਦੇ ਘਰੇ।
ਇਹ ਮੈਨੂੰ ਕਾ ਖੱਟੇ ਯਾਰ, ਆਈ ਖੱਟੇ ਵਾਲੇ ਆ।
ਆਹੀ ਆ।
ਸਾਰੇ ਇੱਕੋ ਜਿਹੇ ਹੀ ਆ ਰੰਗ ਸਾਰੇ ਹੀ।
ਸਾਰੇ ਇੱਕੋ ਜਿਹੇ ਆ।
ਹਾਂ, ਖੱਟੇ ਹੀ ਖੱਟੇ ਪਾਈ ਰੱਖਦੀ ਆ।
ਖੱਟੇ ਹੀ ਖੱਟੇ, ਖੱਟੇ ਹੀ ਖੱਟੇ।
ਹੂੰ, ਹੂੰ ਹੈਪੀ ਉਹਨਾਂ ਨੂੰ ਕਹੂਗੀ ਵੀ ਖੱਟੇ ਨੀਲੇ ਨੀ ਲਾਉਂਦੀਆਂ
ਨਹੀਂ ਵੀ ਨਹੀਂ, ਮੈਂ ਦਿੱਤੇ ਉਹ ਸਿਉਣੇ ਦਿੱਤੇ ਹੋਏ ਆ ਯਾਰ, ਸਿਉਂਤੇ ਨਹੀਂ।
ਨਾ। ਤੁਹਾਡੀਆਂ ਦਾ ਮਾਮਾ ਧੀਆਂ ਦੇ ਸੂਟ ਨਹੀਂ ਲੋਟ ਆਉਂਦੇ। ਕੱਲ ਉਹ ਫੜ ਕੇ ਲੈ ਕੇ ਆਈ ਆ ਪੰਜ ਸੂਟ।
ਆਈ ਆ ਫਿਰ, ਆਈ ਆ ਫਿਰ,
ਲੈ,
ਹਾਂ,
ਮੇਰਾ ਵਧੀਆ ਵਾ।
ਪੰਜ ਲੈ ਇਹਨਾਂ ਨੇ ਫੜ ਕੇ।
ਹੋਰ ਆਹ ਦੇ ਆਹ ਦੇ ਲੈ
ਹੋਰ ਤੇ ਹੈ ਸਿਉਣੇ ਚੌਂਕਾ।
ਨਹੀਂ ਟਲਦੇ।
ਜਵਾਕ ਲੈ, ਜੇ ਬਰੈਕ ਵੱਜੇ ਸਿੱਧਾ ਗਾਂਹ ਜਾਊ।
ਕਿਹੜਾ?
ਉਹ ਤਾਂ ਗੱਡੀ ਦੇ ਛੱਤ ਤੇ ਖੜਾ ਸੀਗਾ। ਨਾ ਮੰਮੀ ਦੇ ਸੂਟ ਪੂਰੇ ਹੁੰਦੇ ਆ, ਨਾ ਕੁੜੀ ਦੇ ਸੂਟ ਪੂਰੇ ਹੁੰਦੇ ਆ, ਬਸ।
ਆਈਆਂ ਫਿਰ ਤੈਨੂੰ ਦੇਖ ਲੈ, ਕੋਈ ਨਾ ਖੜ ਜਾ ਹਜੇ ਤੂੰ।
ਹਾਂ, ਆਪਾਂ ਨੇ ਤਾਂ ਪੂਰੇ ਆ।
ਆ ਤੂੰ ਰਹਿ ਨਾ ਬਸ, ਕਹਿੰਦਾ ਨਾਈਆਂ ਬਾਲਕ ਤੇ ਕੱਟੀ ਚੱਲ ਕੱਟੀ ਚੱਲ, ਆਏਂ ਅੱਗੇ ਹੀ ਆਉਣੇ ਆ। ਕੋਈ ਨਾ, ਅੱਜ ਤਾਂ ਸ਼ੂਟਾਂ ਨੇ ਰਾਜੇ ਤੇਰੇ ਜੀਨ ਪੈਂਟਾਂ ਨੀ ਲੋਟ ਆਇਆ ਕਰਨੀਆਂ ਨਾ ਵੀ।
ਹਾਂ, ਆ ਲਾ ਚੱਲ ਕੋਈ ਨਾ, ਇਹ ਤਾਂ ਇੱਕੋ ਜਿਹੇ ਮੇਰੇ ਮੇਰਾ ਤੇ ਉਹਦਾ ਤਾਂ ਸਾਈਜ਼ ਇੱਕ ਹੀ ਆ।
ਆਏ ਕੋਈ ਨੀ, ਕੋਕੋ ਕੋਈ ਨੀ ਹੈਗਾ।
ਅਸੀਂ ਤਾਂ ਇੱਕ ਹੀ ਲੰਘਾ ਦਿਆ ਕਰਨੀ ਆ।
ਨਾ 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 ਨਾ, ਭੁੱਲ ਗਿਆ ਤੂੰ ਤਾਂ।
ਅਸੀਂ ਚਾਰ ਜੀਨਾਂ ਲੈ ਲੈਣੀਆਂ, ਦੋ ਉਹ ਪਾ ਲਿਆ ਕਰੋ, ਦੋ ਮੈਂ ਪਾ ਲਿਆ ਕਰੂੰ।
ਨਾ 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 ਨਾ, ਤੂੰ ਤਾਂ ਫੈਸ਼ਨ ਨਾਲ ਪੱਟਿਆ ਵਾ। ਆ ਬਾਰੀ ਭਰੀ ਪਈ ਆ, ਆਏ ਕਹਿੰਦੇ ਸਾਡੇ ਕੋਲ ਲੀੜੇ ਹੈ ਨਹੀਂ, ਲੀੜੇ ਹੈ ਨਹੀਂ ਸਾਡੇ ਕੋਲੇ।
ਜੀਨਾਂ ਜੀਨਾਂ ਦਾ ਨਹੀਂ ਉੱਥੇ ਟਾਈਮ ਟੂ ਮਿਲਦਾ ਪਾਉਣ ਨੂੰ।
ਹਾਂ, ਹੋਰ ਕੱਛੇ ਪਾ
ਉੱਤੇ ਦਾ ਉੱਤੇ ਤਾਂ ਪੰਜਾਬੀ ਭਈਏ ਆ, ਜੀਨਾਂ ਜੂਨਾਂ ਦਾ ਨਹੀਂ ਟਾਈਮ ਮਿਲਦਾ।
ਕਰਦੀ ਆ ਚੱਕਾ।
ਪੀਤੇ ਪੀਤੇ ਟੋਪੀ ਨਾ ਲੱਭੇ, ਅੰਮ੍ਰਿਤ ਦੀ ਟੋਪੀ ਦੇਤੀ ਮੈਂ ਇਹਨੂੰ।
ਹਾਂ ਹਾਂ,
ਆ ਉਧਰੋਂ ਬਾਈ ਇੱਕ ਆਈਟਮ ਵਾਲੀ ਲੱਗੀ ਸੀ, ਉਹ ਨਹੀਂ ਹੁਣ ਮੈਂ ਦੱਸਣੀ।
ਕਿਹੜੀ?
ਇਹ ਕੋਟ ਵਾਲੀ, ਕੋਟ ਵਾਲੀ, ਜੈਕਟ ਵਾਲੀ, ਜਦੋਂ ਲੈਦਰ ਦੀ ਜੈਕਟ ਕੱਢ ਕੇ ਤੂੰ ਪਾ ਲਈ ਸੀ।
ਟੋਪੀ ਮੈਂ ਦਵਾ ਦਾ ਇਹਨੂੰ ਫੜਾਤੀ ਅੰਮ੍ਰਿਤ ਦੀ।
ਤਾਂ ਬੱਦਲ ਮੈਨੂੰ ਲੱਗਦਾ ਆਊਗਾ।
ਨਹੀਂ, ਆ ਸਵੇਰ ਦਾ ਕੱਚੀ ਗਾਲ ਕੇ ਜਾਂਦਾ ਵਾ ਨਾ।
ਸੰਤੋਖ ਦੇ ਸੰਤੋਖ ਦੇ ਵਿਆਹ ਤੇ ਬਹੁਤ ਹਨੇਰੀ ਮੀਂਹ ਆਇਆ ਸੀ। ਮੀਂਹ ਤਾਂ ਨਹੀਂ ਆਇਆ, ਹਨੇਰੀ ਵਾਲੀ ਆਈ ਸੀ
ਹਾਏ ਭਲਾ ਡਿੱਗ ਪਈ ਬੁੜੀ, ਹਾਏ ਮੋਟਰਸਾਈਕਲ ਤੇ ਸੁੱਤੀ ਪਈ ਆ।
ਸੰਤੋਖ ਦੇ।
ਠਾ ਦੇ ਜਾ ਕੇ।
ਕੀ
ਆ ਬੁੜੀ ਸੁੱਤੀ ਪਈ ਆ, ਠਾ ਦੇ।
ਆਹ ਲੈ ਬੁੜੀ ਆਏ ਸੁੱਤੀ ਪਈ, ਆਏ ਤੇ ਸੁੱਤੀ ਪਈ ਆ ਮੋਟਰਸਾਈਕਲ ਤੇ।
ਉਹ ਸੁੱਤੀ ਥੋੜੋ, ਆਪਦੇ ਘਰ ਵਾਲੇ ਦੇ ਐ ਸਿਰ ਲਾਇਆ ਵਾ ਉਹਦਾ।
ਨਾ ਚੱਕਰਾ।
ਹਾਂ,
ਨਾਨੀ, ਤੂੰ ਵੀ ਲਾਉਂਦੀ ਹੁੰਦੀ ਸੀ ਨਾਨੇ ਦੇ ਸਿਰ ਮੋਢੇ ਨਾਲ?
ਨਾ ਨਾ,
ਹਾਂ, ਆਏ ਮੋਟਰਸਾਈਕਲ ਤੇ ਸੀ।
ਲੈ ਨਹੀਂ ਯਾਰ,
ਮੈਂ ਤਾਂ ਸਾਈਕਲ ਤੇ ਹੁੰਦੀ ਸੀ, ਮੈਂ ਸਕੂਟਰ ਤੇ ਕਿੱਥੋਂ ਸਾਈਕਲ ਤੇ ਲੱਗ ਜੂਗਾ ਮੋਢਾ।
ਹਾਂ, ਇਹ ਆਪਣੇ
ਇਹ ਤਾਂ ਜਦੋਂ ਡੈਡੀ ਸੌਂਦਾ ਸੀਗਾ ਐ ਬੱਖੀ ਚੌਂਕੜ ਲਾ ਦਿੰਦੇ ਹੁੰਦੀ ਸੀ ਐ।
ਲਬੇੜਾ। ਨਾਨੀ ਕਿਵੇਂ ਠਾਉਂਦੀ ਸੀ ਨਾਨੇ ਨੂੰ?
ਮੈਂ ਤਾਂ ਕੋਈ ਨੀ ਉਠਾਉਂਦੀ ਸੀ।
ਆਏ ਤੂੰ ਇੰਨਾ ਨਾ ਸੌਂਦਾ ਸੀ।
ਐ ਲੈ, ਐ ਤਾਂ ਅੱਜ ਅੱਜ
ਰਿਟਾਇਰ ਫੌਜੀ ਆ ਉਹ, ਹੈ ਨਾਨੀ?
ਆਪਣੇ ਕਿੰਨਾ ਟਾਈਮ ਸਾਈਕਲ ਤੇ ਮਾਨਕ ਸਾਡੇ ਕੋਲ ਸਾਈਕਲ ਤੇ ਆ ਜਾਂਦਾ ਸੀ ਨਾ।
ਹਮ, ਇਹ ਵੀ
ਫੇਰ ਇਹ ਵੀ ਇਹ ਵੀ ਆ ਜਾਂਦਾ ਸਾਈਕਲ ਤੇ, ਇਹਦੇ ਕੋਲ ਸਾਈਕਲ ਹੀ ਹੁੰਦੀ ਸੀ।
ਇੱਕ ਵਾਰੀ ਭਾਲਦੀ ਫਿਰ ਮੈਂ ਭਾਲ ਭਾਲ ਕਮਲੀ ਹੋ ਗਈ ਤੇ ਇਹ ਸਿੱਧਾ ਹੀ ਤੇਰੇ ਕੋਲ ਹੋ ਕੇ ਰਸੂਲਪੁਰ ਨੂੰ ਤੁਰ ਗਿਆ।
ਹਮ। ਇਹਨੂੰ ਪਤਾ ਨਹੀਂ, ਇੱਕ ਵਾਰੀ ਡੈਡੀ ਨਾਲ ਗਿਆ ਸੀ, ਇਹਨੂੰ ਦੇ ਲੈ ਪਤਾ ਨਹੀਂ
ਹਾਂ
ਹਾਂ,
ਕਿਵੇਂ ਰਾਹ ਲੱਭ ਲੈਂਦਾ ਸੀ ਗਲੀਆਂ ਦੇ ਵਿੱਚ ਕੋਈ,
ਐਂ ਆ ਫਿਰ ਰਾਹ ਦਾ ਜਿਹੜੇ ਇੱਕ ਵਾਰੀ ਲੰਘ ਜੇ ਉਹ ਨਹੀਂ ਭੁੱਲਦੇ ਆਪਾਂ।
ਗਲੀਆਂ ਦੇ ਵਿੱਚ ਦੀ।
ਮੁੜ ਕੇ ਰਸੂਲਪੁਰ ਰਸੂਲਪੁਰ ਜਾ ਵੜਿਆ।
ਮੈਂ ਹੈਰਾਨ ਰਹੀ, ਮੈਂ ਕਿਹਾ ਵੀ ਤੂੰ ਕਿੱਥੋਂ ਆ ਗਿਆ? ਹੂੰ।
ਰਸੂਲਪੁਰ ਮੈਂ ਤਾਂ ਭਾਲ ਭਾਲ ਤੇ ਮੈਂ ਤਾਂ ਭਾਲ
ਹਾਂ, ਉਦੋਂ ਤਾਂ ਮੈਂ ਉਦੋਂ ਛੋਟਾ ਹੁੰਦਾ ਸੀਗਾ, ਉਦੋਂ ਤਾਂ ਸਕੂਲ ਦਾ ਡਰ ਹੁੰਦਾ ਸੀਗਾ ਵੀ ਸਕੂਲੇ ਜਾਣਾ ਪਊ।
ਕੇਰਾ ਸਕੂਲ ਵਾਲੀ ਕੇਰਾ ਸਕੂਲ ਵਾਲੀ ਗੱਲ ਤੇ ਵੀ ਘੜਿਆ ਸੀ ਉਹਨੂੰ, ਚੇਤੇ ਆ?
ਹਮ,
ਜੇ ਸਕੂਲ ਗਿਆ ਨਹੀਂ ਸੀ, ਘੜਿਆ ਸੀ ਉਦੋਂ ਨਾ।
ਸਕੂਲ ਵਾਲੀ ਗੱਲ ਤਾਂ ਬਾਹਲੀ ਕੁੱਟ ਖਾਧੀ ਆ ਸਕੂਲ ਦੀ ਤਾਂ।
ਉਹਨੇ ਤਾਂ ਉਹਦਾ ਵੀ ਉਹ ਮੁੰਡੇ ਤੇ ਵੀ ਪਈਆਂ, ਦੂਜੇ ਤੇ ਵੀ।
ਨਾ ਨਾ, ਆਪਣੇ ਫੌਜੀ ਸਾਹਿਬ ਨੇ ਫਿਰ ਸਕੂਲ ਚ ਆ ਕੇ ਘੜਿਆ ਸੀ।
ਇੱਕ ਵੀ ਭੈਣੇ ਨਹੀਂ ਮੈਂ ਡੈਡੀ ਸਾਡੇ ਕੋਲ ਬੈਠਾ ਸੀ ਨਾ,
ਉਹਦਾ ਉਹ ਉਹਦਾ ਫਿਲਮ ਦਾ ਬੰਕ ਮਾਰਿਆ ਸੀ।
ਆਹੋ,
ਉਦੋਂ ਹੀ ਉਦੋਂ ਹੀ
ਮਾਣੂ ਕੋ ਬੈਠਾ ਸੀ, ਉਹਦੀ ਸੀ। ਹਾਂ,
ਓਏ ਉਹ ਤਾਂ ਯਾਰ ਫਿਲਮ ਉਹਦਾ ਕੰਟੀਨ ਵਾਲੇ ਨੇ ਦੇਖ ਲਈ, ਟੋਨੀ ਨੇ। ਮੈਨੂੰ ਨਹੀਂ ਦੇਖਿਆ ਸੀ, ਮੇਰੇ ਨਾਲ ਦਾ ਨੂੰ ਦੇਖ ਲਿਆ ਸੀ।
ਫਿਰ ਨਾਨੇ ਨੇ ਇਹਨੂੰ ਟ੍ਰੇਲਰ ਦਿਖਾਇਆ ਜਾ ਕੇ ਪ੍ਰੇਮ। ਨਾਨੀ ਨੇ ਫਿਲਮ ਦਿਖਾਈ, ਨਾਨੇ ਨੇ ਟ੍ਰੇਲਰ ਦਿਖਾਇਆ।
ਉਹਦਾ ਉਹਦਾ ਬਾਹਲੀ ਕੁੱਟ ਪਈ ਉਹਦਾ, ਪ੍ਰਿੰਸੀਪਲ ਦੇ ਸਾਹਮਣੇ ਹੀ ਮੇਰੇ ਦਾ
ਹੈ ਨਾਨੀ?
ਵਧੀਆ ਬੰਦਾ ਬਣ ਗਿਆ।
ਬਾਹਲਾ ਕੁੱਟਿਆ।
ਹੈ ਨਾਨੀ?
ਪਰ ਉਸ ਤੋਂ ਬਾਅਦ ਨਹੀਂ ਅਸੀਂ ਬੰਕ ਮਾਰਿਆ ਕੋਈ ਬਈ।
ਡਾਇਲੌਗ ਕਿੰਨੇ ਕੁ ਤਗੜੇ ਮਰਵਾਏ ਸੀ ਫਿਰ।
ਹਾਂ।
ਪਰ ਮੇਰੀ ਗੱਲ ਸੁਣ, ਫਿਰ ਸੁਧਰ ਵੀ ਗਿਆ ਸੀ ਇਹ, ਫਿਰ ਮੁੜ ਕੇ ਛੁੱਟੀ ਨੀ ਮਾਰੀ ਇਹਨੇ।
ਹਾਂ, ਉਦੋਂ ਅਸੀਂ ਪੰਜ ਛੇ ਫਿਲਮਾਂ ਦੇਖੀਆਂ, ਜਦੋਂ ਸੱਤਵੀਂ ਫਿਲਮ ਦੇਖਣ ਗਏ
ਨਾਲ ਪੰਮੀ ਦਾ ਮੁੰਡਾ
ਹਾਂ
ਫੜੇ ਗਏ ਸੱਤ।
ਸੀ ਹੋਰ, ਨਾਲ ਮਾਰ ਅਚਰਾਲ ਦਾ ਸੀ।
ਨਾਲ ਪੰਮੀ ਵਾਲਾ ਸੀ, ਨਾਲ ਪੰਮੀ ਵਾਲਾ ਸੀ।
ਹਾਂ, ਅਚਰਾਲ ਦਾ ਸੀ।
ਉਦੋਂ ਤਾਂ ਬੇਬੇ ਹੁੰਦੀ ਸੀ, ਉਹਨੇ ਬਹੁਤ ਡੰਡੇ ਲਾਏ ਪੁੱਠੇ ਹੱਥਾਂ ਦੇ, ਐ ਡੰਡੇ ਕਰਕੇ ਉਹ ਕਹਿੰਦੀ ਕਰੋ ਹੱਥ ਵੇ, ਐਂ ਕਰਾ ਲਿਆ ਹੱਥ।
ਬੇਬੇ। ਹਾਏ ਹਾਏ ਹਾਏ
ਉਹ ਮੈਂ ਤਾਂ ਇਹ ਮੇਰੇ ਨਾਲ ਦੇ ਜਿਹੜੇ ਤਿੰਨ ਸੀ ਪਹਿਲਾਂ ਉਹਨਾਂ ਦੀ ਸਰਵਿਸ ਹੋਈ। ਉਹ ਟੋਨੀ ਕਹਿੰਦਾ ਤਿੰਨ ਨਹੀਂ ਸੀ ਬੰਦੇ, ਚਾਰ ਸੀ, ਚੌਥਾ ਲੈ ਕੇ ਆਓ ਕਿੱਥੇ ਆ।
ਹਾਏ ਹਾਏ।
ਉਹ ਜਦੋਂ ਉਹਨਾਂ ਨੇ ਟੈਂਟਸ ਦੇਖੀ, ਮੈਂ ਟੈਸਟ ਦੇ ਹੀ ਜਾਂਦਾ ਸੀ, ਜਦੋਂ ਉਹ ਪਹਿਲਾਂ ਉਹਨਾਂ ਨੂੰ ਤਿੰਨਾਂ ਨੂੰ ਲੈ ਗਏ, ਮੈਂ ਕਿਹਾ ਲੈ ਵੀ ਆਪਾਂ ਤਾਂ ਬਚ ਗਏ।
ਹਾਂ
ਜਦੋਂ ਉਹਨਾਂ ਨੇ ਦੇਖੀ ਕਿ ਟੈਂਟਸ ਦੇਖੋ ਵੀ ਇੱਕ ਬੰਦਾ ਹੋਰ ਆ, ਚਾਰ ਸੀ ਕਹਿੰਦਾ।
ਲੈ
ਜਦੋਂ ਟੈਂਟਸ ਦੇਖੀ ਮੈਨੂੰ ਵੀ ਫਿਰ ਉਹਨਾਂ ਨੇ ਟੈਸਟ ਦਿੰਦੇ ਦਿੰਦੇ ਨੇ ਠਾ ਲਿਆ। ਜਾਨੂੰ ਮੈਂ ਗਿਆ ਉਹਨਾਂ ਤਾਂ ਉਹ ਉਹਨਾਂ ਦੇ ਘਰ ਹਟੀ ਸੀਗੀ, ਹੱਥ ਉਹਨਾਂ ਨੇ ਕੁੱਟਤੇ ਸੀ ਉਰੇ।
ਹਾਏ।
ਮੇਰੇ ਤਾਂ ਬਾਅਦ ਚੋਂ ਤਿੰਨ ਚਾਰ ਹੀ ਲਾਈਆਂ, ਪਰ ਮੇਰੇ ਡੈਡੀ ਨੇ ਵਾਲੀਆਂ ਲਾਈਆਂ ਬਾਅਦ ਚੋਂ ਆ ਕੇ।
ਹਾਂ ਹਾਂ ਹਾਂ।
ਉਹਨਾਂ ਦੇ ਘਰ ਦੇ ਨਹੀਂ ਆਏ, ਮੇਰਾ ਡੈਡੀ ਉੱਥੇ ਹੀ ਫਿਰਦਾ
ਮੈਡਮ
ਡੈਡੀ ਇੱਥੇ ਮਾਣੂ ਕੀ ਬੈਠਾ ਸਾਡੇ ਕੋਲ ਚਾਹ ਪੀਂਦਾ ਸੀ, ਉਹਨਾਂ ਨੇ ਫੋਨ
ਸੀ। ਹਾਂ
ਚਾਹ ਨਾ ਨਾ ਕਹਿੰਦਾ ਫਿਰ ਮੋਤੇ ਪੀਣਾ ਚੱਲ ਕੇ ਮੈਨੂੰ ਜਾਣ ਦੋ।
ਲਾਤਾ, ਉਹਨਾਂ ਨੇ ਫੋਨ ਲਾਤਾ ਡੈਡੀ ਨੂੰ।
ਉਦੋਂ ਬਾਅਦ ਸਹੀ ਗੱਲ ਆ
ਮੈਂ ਕਿਹਾ ਤੈਨੂੰ ਮੈਂ ਕਿਹਾ ਦੋ ਮਿੰਟ ਰੁਕ ਜਾ, ਮੈਂ ਆ ਗਿਆ, ਮੁੜ ਕੇ ਆ ਗਿਆ। ਮੈਂ ਕਿਹਾ
ਭਾਈ। ਇੱਕ ਅਸੀਂ ਨਵੇਂ ਨਵੇਂ ਵਾਲ ਕਟਾਏ ਸੀਗੇ ਚਾਰਾਂ ਜਾਣਿਆਂ ਨੇ, ਉਹ ਲੱਗਦਾ ਤਾਂ ਐ ਸੀਗਾ ਵੀ ਇਹਨਾਂ ਨੇ ਸਾਰਿਆਂ ਨੇ ਇਕੱਠਿਆਂ ਨੇ ਕਟਾਤੇ। ਉਹ ਜਦੋਂ ਅਸੀਂ ਇੱਧਰਲੇ ਪਾਸੇ ਖੜੇ ਪਹਿਲਾਂ ਕਲਰਕ ਰੂਮ 'ਚ, ਜਦੋਂ ਉਹਨਾਂ ਦੇਖਿਆ, ਅੱਛਾ ਪਹਿਲਾਂ ਦੇਖ ਕੇ ਚਾਰਾਂ ਨੂੰ ਹੱਸ ਕੇ, ਅੱਛਾ ਚਾੜਤਾ
ਹਾਂ
ਕਿ ਤੇਰਾ ਪਿਓ ਘਰੇ ਆ ਕੇ ਰੋਇਆ।
ਚੰਦ ਫਿਰ ਹੈਂ? ਕਹਿੰਦਾ ਕਹਿੰਦਾ ਚਾੜਤਾ ਚੰਦ।
ਹੋਇਆ
ਮੈਨੂੰ ਕਹਿੰਦਾ ਵੀ ਇੰਦਰਜੀਤ ਸਿੰਘ ਨੂੰ ਆਫਿਸ 'ਚ ਸੱਦਿਆ।
ਫੇਰ ਕਿਆ
ਮੈਂ ਜਦੋਂ ਗਿਆ ਭਾਈ, ਜਦੋਂ ਉਹਨੇ ਪਹਿਲਾਂ ਬੇਬੇ ਨੇ ਗੱਲ ਦੱਸਤੀ ਉਹਨੂੰ ਵੀ ਐਂ ਕਰਕੇ ਇਹਨੂੰ ਲੈ ਜਾਓ, ਇਹ ਤਾਂ ਨਾਂ ਕੱਟ ਦੇਣਾ ਇਹਦਾ।
ਅੱਛਾ। ਹਾਏ।
ਉਹਨੇ ਸਾਰੀਆਂ ਗੱਲਾਂ ਕਹਿੰਦੇ ਇੰਦਰਜੀਤ ਸਿੰਘ ਆ ਜਾਓ। ਜਦੋਂ ਮੈਂ ਅੰਦਰ ਗਿਆ, ਮੇਰਾ ਤੇ ਵੜਦੇ ਦੇ ਲਫੇੜੇ ਉਹ ਕੁੱਟਿਆ ਬਈ।
ਲੋਡ ਕੀਤਾ ਹੋਇਆ ਸੀ
ਫਿਰ ਬੇਬੇ ਛਡਾਵੇ, ਕਹਿੰਦੀ ਨਾ ਭਾਜੀ ਨਾ, ਬਸ ਬਸ ਬਹੁਤ ਆ।
ਉਹਦੇ ਘਰ ਵਾਲੀ।
ਪਹਿਲਾਂ।
ਘਰ ਵਾਲੀ ਥੋੜਾ ਉਹਦਾ ਉਹ ਪ੍ਰਿੰਸੀਪਲ ਸੀ ਸਾਡੀ,
ਘਰ ਵਾਲੀ ਥੋੜੀ ਸੀ ਉਹਦਾ, ਆਪਣੇ
ਅੱਛਾ
ਮਾਣੂ ਕਹਿੰਦੇ ਕੋਈ ਸੀਗੀ, ਇੱਧਰ ਸੂਏ ਕੰਨੀ ਘਰ ਸੀ,
ਆਪਣੇ ਪਿੰਡ ਦੀ ਸੀ, ਸੂਏ ਤੋਂ ਸੀ।
ਅੱਛਾ ਅੱਛਾ।
ਉਹ ਬੇਬੇ ਕਹਿੰਦੇ ਹੁੰਦੇ ਸੀਗੇ। ਪਰ ਇੰਨੀ ਗੱਲ ਆ, ਜਿੰਨਾ ਟਾਈਮ ਉਹ ਰਹੀ ਆ ਉਹਨਾਂ ਟਾਈਮ ਉਹ ਸਕੂਲ ਜਮਾ ਡਿਸਪਲਨ ਚ ਰਿਹਾ।
ਬੇਬੇ ਨੇ ਬੇਬੇ ਨੇ ਬਾਪੂ ਲੋਡ ਕਰਤਾ ਉਹ ਵਿੱਚ ਬੈਠੇ ਤੇ ਫਿਰ ਉਹਨੇ ਕਾਰਤੂਸ
ਪਰ ਮੁੜ ਕੇ ਬਸ।
ਬਹੁਤ ਆ ਬਈ, ਬਾਹਲੀ ਕੁੱਟ ਪਈ ਮੇਰੇ।
ਹੱਥ ਹੀ ਕੱਢੇ।
ਉਦੋਂ ਬਾਅਦ ਬਈ, ਉਦੋਂ ਬਾਅਦ ਨਹੀਂ ਬੰਕ ਮਾਰਿਆ ਕੋਈ।
ਉਹਨਾਂ ਨੂੰ ਅੰਦਰ ਪਿਓ ਕਹਿੰਦਾ ਲਾ
ਕਾਹਦੀਆਂ ਸੀਸੀਆਂ ਪਈਆਂ ਹੈ?
ਕੈਲਸ਼ੀਅਮ।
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 ਕੈਲਸ਼ੀਅਮ
ਕੈਲਸ਼ੀਅਮ।
ਕੈਲਸ਼ੀਅਮ ਕੈਲਸ਼ੀਅਮ।
ਉਹ ਸੱਤ ਸੌ ਦੀ ਇੱਕ ਆਈ ਵੀ ਆ, ਦੁੱਧ ਵਧਾਉਣ ਵਾਲੀ।
ਹਾਂ ਉਹ ਲੈ ਜਾਓ, ਉਹ ਲੈ ਜਾਓ, ਤੁਹਾਡੇ ਕੰਮ ਆ ਜਾਣਗੀਆਂ। ਹੁਣ ਸਾਡੀ ਤਾਂ ਮਰ ਗਈ ਵਿਚਾਰੀ ਗਾਂ, ਤੁਹਾਡੇ ਕੰਮ ਆ ਜਾਣਗੀਆਂ।
ਉਹਨਾਂ ਨੂੰ ਪਿਆਰੇ।
ਤੁਸੀਂ ਵੀ ਕਲੀ ਕੁਲੀ ਪਾ ਕੇ ਰੱਖੋ, ਉਹਰੇ ਬਿਮਾਰੀ ਬਹੁਤ ਚੱਲਦੀ ਆ।
ਅੱਛਾ ਪਾਈ ਹੁੰਦੀ ਆ। ਬਾਰਾਂ ਚ ਪਾਈ ਹੁੰਦੀ ਸਾਡੇ। ਕੱਲ ਡਾਕਟਰ ਉਹਦੇ ਟੀਕਾ ਲਾਉਣਾ, ਮੈਂ ਕਿਹਾ ਪਹਿਲਾਂ ਇਹਦੇ ਪੈਰ ਲਾਇਆ ਤੇ ਕਲੀ ਤੇ।
ਹਾਂ ਸਹੀ ਗੱਲ ਆ। ਇਹ ਇਹ ਡਾਕਟਰਾਂ ਤੋਂ ਵੱਧ ਹੁੰਦੀ ਆ, ਕਿਉਂਕਿ ਡਾਕਟਰ ਹਰੇਕ ਦੇ ਘਰੇ ਜਾਂਦੇ ਆ।
ਕਹਿੰਦਾ ਨਹੀਂ, ਡਾਕਟਰਾਂ ਦੇ ਵਾਧੇ ਹੁੰਦੀ ਆ। ਹਾਂ ਮੈਨੂੰ ਕਹਿੰਦਾ ਭੈ, ਕਹਿੰਦਾ ਭਾਬੀ ਮੈਂ ਤਾਂ ਹੁਣ ਚੱਪਲਾਂ, ਮੈਂ ਕਿਹਾ ਭਲਾ ਹੁਣ ਹੀ ਪਾ ਕੇ ਆਇਆ ਵਾਂ, ਪਾ ਪਹਿਲਾਂ।
ਉਹਦੇ ਚ ਪਾਈਆਂ ਹੀ ਚੱਪਲਾਂ ਹੁੰਦੀਆਂ।
ਮੈਂ ਕਿਹਾ ਇੱਥੇ ਲਾ ਪਹਿਲਾਂ ਕਲੀ ਤੇ ਲਾ।
ਸਹੀ ਗੱਲ ਆ। ਤਾਂ ਕਿਉਂ ਡਾਕਟਰ ਆਏ ਆ ਵੀ ਹਰੇਕ ਦੇ ਜਿੰਨਾਂ ਦੇ ਬਿਮਾਰ ਆ ਉਹਨਾਂ ਦੇ ਡਾਕਟਰ ਨੇ ਤਾਂ ਵਿਚਾਰ ਨੇ ਜਾਣਾ ਹੀ ਆ।
ਹਾਂ ਜਾਣਾ ਹੀ ਜਾਣਾ, ਹਰੇਕ ਤੇ ਜਾਂਦਾ ਉਹ ਤਾਂ।
ਮਹਾਰਾਜ ਬਖਸ਼ੀ ਰੱਖੇ ਭਾਈ ਇਹ ਜਿਹੇ ਸਾਲ। ਹਾਏ ਹਰੇਕ ਸਾਲ ਹੀ ਹੁਣ ਹਰੇਕ ਸਾਲ ਹੀ।
ਹੋਰ ਇਹ
ਪਰ ਐਤਕੀ ਨਾ ਨਿੰਮਾਂ ਫੁੱਟੀਆਂ ਨਹੀਂ ਸੀਗੀਆਂ।
ਨਿੰਮਾ ਕੀ
ਨਾ।
ਹਾਂ,
ਫੁੱਟਣੀਆਂ ਆ, ਜਿਹੜੀਆਂ ਮਗਰੋਂ ਧੁੰਦਾਂ ਪਈਆਂ ਉਹਨਾਂ ਨੇ
ਉਹ ਨਾ ਕੋਰੇ ਨਾਲ ਸੁਕਾ ਲਈਆਂ
ਕੋਰੇ ਨਾਲ
ਅੱਗੇ ਨਿੰਮ ਅੱਗੇ ਨਿੰਮ
ਕਰੁੰਬਲਾਂ ਫੁੱਟਾਂ ਨਹੀਂ ਦਿੱਤੀਆਂ ਨਿੰਮਾਂ ਦੀਆਂ।
ਫੁੱਟੀਆਂ ਹੁਣ।
ਦੇ ਦਿੰਦੇ ਸੀ, ਨਿੰਮ ਨਾਲ ਨਿੰਮ।
ਉਹ ਜਿਹੜੀ ਆਪਣੇ ਨਹੀਂ ਖੜੀ ਭੱਠੀ ਦੇ ਕੋਲੇ, ਉਹਦੀਆਂ ਵੀ ਕਰੁੰਬਲਾਂ ਸੁੱਕ ਗਈਆਂ।
ਹਾਂ,
ਉਹ ਗੱਲ ਕਰ, ਨਿੰਮ ਪਾਣੀ ਦੇ ਨੇੜੇ ਆ ਨਾਲੀ ਦੇ ਉੱਤੇ, ਉਹ ਤਾਂ ਥੱਲਿਓਂ ਫੁੱਟ ਪਈ।
ਸੁੱਕ ਗਈਆਂ। ਹਾਂ, ਹੁਣ ਆਹ ਜਿਹੜੀ ਚਾਚੇ ਕੇ ਸਾਡੇ ਉਹ ਫੁੱਟ ਵੀ ਆਉਣ,
ਹਾਂ,
ਇਹ ਉਹ ਜੇ ਪਾ ਦਿਆ ਕਰੋ ਟਾਹਣੀ ਟਾਹਣੀ
ਅਸੀਂ ਪਾਣੀ ਪਾਉਣੇ ਆ ਉਹਨੂੰ।
ਕਰੁੰਬਲਾਂ ਐਤਕੀ ਧੁੰਦਾਂ ਨੇ ਫੁੱਟਾਂ ਨਹੀਂ
ਤੋੜ ਕੇ।
ਹੁਣ ਫੁੱਟਾਂ ਨਹੀਂ ਦਿੱਤੀਆਂ, ਹੁਣ ਫੁੱਟੀਆਂ
ਦਿੱਤੀਆਂ, ਵਾਲੇ
ਕੋਰਾ ਪੈ ਗਿਆ।
ਵਾ।
ਵੱਡੀਆਂ ਵੱਡੀਆਂ ਨਿੰਮਾਂ ਸੁੱਕ ਗਈਆਂ ਐਤਕੀ ਤਾਂ।
ਸੁੱਕ ਗਈਆਂ ਕੋਰੇ ਨਾਲ, ਕੋਰਾ ਬਾਹਲਾ ਪਿਆ।
ਹਾਂ, ਕੋਰੇ ਨਾਲ ਉਹੀ ਫਿਰ ਕੋਰਾ ਪਿਆ।
ਤੁਸੀਂ ਆਏ ਆ ਟਾਹਣੀ ਟਾਹਣੀ ਤੋੜ ਕੇ ਸਾਰਿਆਂ ਨੂੰ ਸੁੱਟ ਦਿਆ ਕਰੋ, ਇਹ ਤਾਂ ਚੰਗੀ ਹੁੰਦੀ ਆ।
ਹਾਂ,
ਕੀ ਕਹਿੰਦੇ ਆ ਜੀ?
ਤੇਰੇ ਨਾਨੇ ਨੇ ਰਾਤ ਨੂੰ ਉਹਨੇ ਕਹਿਣਾ, ਅੱਜ ਭਾ ਅੱਜ ਪੁੱਤ ਕਾਣਾ ਚੀਕ ਮਾਰੂਗਾ ਰਾਤ ਨੂੰ ਵਿਸਾਖੀ ਵਾਲੇ ਦਿਨ ਬਾਰਾਂ ਵਜੇ।
ਹਾਂ,
ਅਸੀਂ ਕਹਿਣਾ, ਬਾਪੂ ਸਾਨੂੰ ਦਾ ਠਾ ਦੀ, ਅਸੀਂ ਵੀ ਸੁਣਨੀ ਆ ਜਦੋਂ ਚੀਕ ਮਾਰੂ।
ਅੱਛਾ। ਹੂੰ ਹੂੰ
ਕਹਿੰਦਾ ਹੁੰਦਾ ਸੀ ਕਾਣਾ, ਕਹਿੰਦਾ ਹੁੰਦਾ ਸੀ, ਕੱਚੀ ਪੱਕੀ ਪਾਰ। ਅਸੀਂ ਕਹਿਣਾ ਹੈਂ,
ਸੱਚੀ ਚੀਕ ਮਾਰਦਾ ਜੀ? ਸੱਚੀ ਚੀਕ ਮਾਰਦਾ ਜੀ?
ਉਹੀ ਘਾਣਾ ਬਣਾਉਂਦੇ ਸੀ।
ਉਹ ਕਹਾਣਾ ਬਣਾਇਆ ਵੇ ਅਸੀਂ ਬੁੜਿਆਂ ਦਾ ਵੀ ਕੱਚੀ ਪੱਕੀ ਪਾਰ ਵਿਸਾਖੀ ਵਾਲੇ ਰਾਤ ਨੂੰ।
ਅੱਛਾ ਅੱਛਾ।
ਭਾਈ ਬਾਰਾਂ ਵਜੇ ਮੈਂ ਤਾਂ ਉੱਠ ਕੇ ਬਾਪੂ ਦੇ ਮੰਜੇ ਤੇ ਬਹਿ ਜਾਣਾ। ਮੈਂ ਕਹਿਣਾ, ਬਾਪੂ ਬਾਰਾਂ ਵੱਜ ਗਏ, ਹੁਣ ਜੇ ਬੋਲਿਆ ਨਹੀਂ ਉਹ ਤਾਂ।
ਹਾਂ ਹਾਂ ਹਾਂ।
ਉਹਨੇ ਵੀ ਬੋਲਣਾ ਸੀ ਬਸ।
ਕੱਚੀ।
ਬਾਪੂ ਨੇ ਕਹਿਣਾ ਤਾਂ ਕਦੋਂ ਦਾ ਬੋਲ ਗਿਆ, ਤੂੰ ਕਹੀ ਜਾਂਦੀ ਨੇ ਬੋਲਿਆ ਨੀ ਗਾ।
ਤੂੰ ਐ ਨਹੀਂ ਕਿਹਾ ਬਾਪੂ ਤੂੰ ਤਾਂ ਮਜ਼ਾਕ ਕਰ ਗਿਆ ਮੇਰੇ ਨਾਲ।
ਨਹੀਂ ਨਹੀਂ,
ਐ
ਨਹੀਂ, ਕੱਚੀ ਪੱਕੀ ਪਾਰ।
ਇਹ ਕਹਾਣੇ ਹੁੰਦੇ ਸੀ, ਕਹਾਣੀਆਂ ਪਾਰ।
ਹਾਂ, ਉਹ ਕਹਿੰਦਾ ਕੱਚੀ ਪੱਕੀ ਪਾਰ ਜੱਟ ਆਈ ਆ ਵਿਸਾਖੀ, ਤੇਰੀ ਮੁੱਕ ਗਈ ਕਣਕ ਦੀ ਰਾਖੀ।
ਹਾਂ,
ਅਸੀਂ ਬੱਲਾ ਉਹ ਛੱਡ ਗਏ ਸੀ ਬੋਦੀ,
ਦੋ ਦੀ ਛੱਡ ਕੇ ਮੁੜ ਕੇ
ਕੀ ਕੱਢ ਗਿਆ ਨਾ?
ਬੋਦੀ ਛੱਡ ਗਏ ਸੀ ਬੋਦੀ।
ਬੋਤੀ।
ਮੁੜ ਕੇ ਵੱਢ ਲਿਆਉਣੀ।
ਕਣਕ, ਹਾਂ, ਕਣਕ ਵੱਢ ਕੇ ਸਾਰੀ ਨਾ ਖੂੰਜੇ ਜੇ ਬੋਦੀ ਛੱਡ ਗਏ, ਮੱਥਾ ਟੇਕ ਕੇ ਆਉਂਦੇ ਸੀ ਨਾ।
ਹਾਂ, ਉਹ ਅੱਛਾ, ਬੋਦੀ ਜਿਹੜੀ ਖੂੰਜੇ ਥੋੜੀ ਛੱਡੇ ਆਉਂਦੇ।
ਹਾਂ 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 ਹਾਂ, ਵੱਢ ਗਏ।
ਉਹ ਫਿਰ ਉਹ ਜਿਹੜੇ ਜਾਂਦੇ ਉਹ ਵੱਢ ਲਿਆਉਂਦੇ
ਤੁਸੀਂ ਰੂੜੀ ਵੀ ਚੱਕਦੇ ਹੁੰਦੇ ਸੀ?
ਹੈਂ।
ਅਰੇ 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 ਰੀੜੀ ਰੀੜੀ ਦਿੰਦਾ ਹੁੰਦਾ ਸੀ ਡੈਡੀ ਸਾਨੂੰ ਰੀੜੀ।
ਰੇੜੀ ਰੇੜੀ ਰੀੜੀ।
ਅਸੀਂ ਡੱਡੂ ਕੇ ਬਾਲਟੀ ਭਰ ਕੇ ਸਾਨੂੰ ਦੇ ਦੇਣੀ ਉਹਨੇ। ਅਸੀਂ ਡੱਡੂ ਕੇ ਲਾਲ ਪੱਤੇ ਜਿਹੜੇ ਗੋਲੀ ਵਾਲੇ ਹੁੰਦੇ ਸੀ ਜਿਹੜੇ, ਅਸੀਂ ਉਹ ਲਿਆਉਣੀ ਫੇਰ ਸਾਰੀਆਂ ਟੌਫੀਆਂ ਕੋਲ ਵਿੱਚ ਸਾਰਾ ਕੁਝ ਲਿਆਉਣਾ।
ਹਾਂ ਹਾਂ ਹਾਂ।
ਫਿਰ ਬਾਲਟੀ ਭਰ ਕੇ ਬਰਫ਼ ਵਿੱਚ ਪਾ ਕੇ, ਵਿੱਚ ਦੁੱਧ ਪਾ ਕੇ ਨਾ, ਲਾਲ
ਫੇਰ ਬੱਤਾ
ਬੇਬੇ
ਗੋਲੀ ਵਾਲਾ ਬੱਤਾ ਵਿੱਚ
ਲਾਲ।
ਸਤਨਾਮਾ, ਬੇਬੇ
ਪਾ ਕੇ, ਫਿਰ
ਹਾਂ,
ਸਤਨਾਮਾ ਵੀ ਦਿੰਦੇ ਨੇ।
ਉਹ ਸਾਨੂੰ ਬੇਬੇ ਵੀ ਦਿੰਦੀ ਹੁੰਦੀ ਸੀ ਇਸ ਤਰ੍ਹਾਂ।
ਰੀੜੀ ਦਾ ਹੈ।
ਹਾਂ, ਰੀੜੀ।
ਆਓ।
ਹੁਣ ਤਾਂ ਕੋਈ ਪਤਾ ਨਹੀਂ ਅੱਜ ਕੱਲ੍ਹ ਦੇ ਜਵਾਕਾਂ ਦਾ ਕੀ ਰੀੜੀ ਹੁੰਦੀ ਹੈ, ਬੋਦੀ ਕੀ ਹੁੰਦੀ ਆ।
ਹਾਂ
ਅੱਜ ਕੱਲ੍ਹ ਦਾ ਨੂੰ ਪਤਾ ਨਹੀਂ। ਆ ਵੀ ਜਾਂਦੇ, ਇਹਨਾਂ ਨੂੰ ਪਤਾ, ਇਹ ਵੀ ਨਾਲ ਜਾਂਦੇ ਨੇ ਸਾਡੇ ਕਣਕ ਵੱਢਣ। ਇਹਨਾਂ ਇੱਕ ਵਾਰੀ ਇੰਦਰੀ ਸਾਡੇ ਨਾਲ ਵਢਾ ਕੇ ਆਇਆ ਸੀ ਨਾ, ਹਨਾ।
ਹਾਂ, ਸਹੀ ਗੱਲ ਆ, ਅਸੀਂ ਪੜਾ ਕੇ ਆਂਦੀ।
ਹੋਰ ਇਹਦੇ ਨੇ ਕਣਕ ਫਿਰ ਕਢਾ ਕੇ ਵੀ ਆਇਆ ਸੀ, ਹੜੰਬਾ ਚਲਾ ਕੇ।
ਚਲੋ ਵੀ ਆਹ ਟੂਲ ਤਾਂ ਬੰਦ ਹੋ ਗਿਆ।
ਬੰਦ ਹੋ ਗਿਆ ਇਹ।
ਹਾਂ,
ਇੱਥੇ ਨਾਨੀ ਗਾਲਾਂ ਕੱਢਦੀ ਸੀ ਆ ਕੇ।
ਇਹ ਵੀ ਬੰਦ ਹੋ ਗਿਆ। ਉਹ ਆਹ ਲੈ, ਆਹ ਤਾਂ ਢਾਹ ਵੀ ਦਿੱਤਾ, ਆਹ ਵਧੀਆ ਕੰਮ ਕਰਤਾ।
ਢਾਹ ਤਾ ਬਸ ਬਟ ਆਉਣਾ ਤੇ ਰੋਡ ਬਣ ਜੂਗਾ।
ਵਧੀਆ ਸਗੋਂ ਰੋਡ ਖੁੱਲ ਜੂਗਾ।
ਵਧੀਆ ਕਰਤਾ।
ਹਾਂ, ਚੱਕ ਇਹ ਆਹ ਕੰਮ ਤਾਂ ਲੋਟ ਕੀਤਾ। ਉਹ
ਹੂੰ,
ਟੂਲ ਟਾਲ ਤਾਂ ਬੰਦ ਕਰਾਤੇ ਜਿਹੜੇ ਉਹ ਹੋਏ ਵੇ ਸੀਗੇ।
ਆਪ ਤਾਂ ਮੈਂ ਸੁਣਦਾ ਆ।
ਉਹ ਤਾਂ ਕਹੀ ਜਾਂਦੇ ਬਸ ਮਨਿਆਦ ਲੰਘ ਗਈ, ਆਪੇ ਬੰਦ ਹੋ ਜਾਣੇ ਸੀ। ਲੈ ਲੋਕ ਤਾਂ ਕਿਸੇ ਪਾਸੇ ਨਹੀਂ ਖੜਾ ਛੱਡਦੇ।
ਉਹ ਇਹ ਇਹ ਨਹੀਂ ਨਾ ਕਰਦੇ ਬੰਦ।
ਹੂੰ,
ਵਧੀਆ।
ਪੈਸਾ ਵਾਲਾ ਬਣਦਾ ਇਹਦੇ 'ਚ, ਇੰਨੇ ਇੰਨੇ ਥੋੜੋ ਅਗਲੇ ਦੇ ਦਿਹਾੜੀ 'ਚ ਦੋ ਦੋ ਗੇੜੇ ਲੱਗ ਜਾਂਦੇ ਆ।
ਜਿੰਨੇ ਮਰਜ਼ੀ ਲੱਗੇ ਉਹਨਾਂ ਤਾਂ ਲੈਣੀ ਆ ਉਹਨਾਂ ਦਾ।
ਹਾਂ,
ਉਹ ਬਾਕੀ ਹੁਣ ਆਏ ਆ, ਹੁਣ ਆਹ ਸੜਕ ਵੀ ਛੇਤੀ ਟੁੱਟ ਜਾਣੀ ਆ, ਇਹਨੂੰ ਰਿ- ਇਹਦੀ ਰਿਪੇਅਰ ਨਹੀਂ, ਇਹ ਬਣਨੀ ਨਹੀਂ ਹੁਣ।
ਇਹ ਨਹੀਂ ਬਣਨੀ, ਇਹ ਨਹੀਂ ਬਣਨੀ।
ਆ ਜਿਹੜੀ ਹੁਣ ਟਕਾ
ਹਾਂ, ਫਿਰ ਇੱਕ ਕੰਮ ਹੀ ਹੋਊਗਾ ਫਿਰ।
ਇਹ ਫਿਰ ਅੱਖਾਂ ਨਾਲ ਬਹਿਣਗੀਆਂ।
ਟਕ ਸੜਕ ਹੈ, ਇਹ ਚ ਦੇਖੀ ਜਾ। ਹਾਂ
ਆਈਆਂ ਫਿਰ ਇੱਕ ਕੰਮ ਹੀ ਹੋਊਗਾ ਫਿਰ, ਸੜਕ ਵਜੂ ਜਾਂ ਟੋਲ ਦੇ ਦਿਆ ਕਰੋ ਫਿਰ।
ਹਾਂ, ਸਾਨੂੰ ਬੋਲੀਆਂ ਆਉਂਦੀਆਂ ਤੁਹਾਨੂੰ?
ਹੋਰ
ਜੇ ਅੱਜ ਉਹ ਪਾਉਣ ਲੱਗ ਗਈਆਂ ਬੋਲੀਆਂ ਫੇਰ?
ਪਾ ਦਿਆਂਗੇ, ਚੱਕ ਦਿਆਂਗੇ ਫੱਟੇ।
ਦਾਦਕਿਆਂ ਵਾਲੀਆਂ ਆਉਂਦੀਆਂ ਬੋਲੀਆਂ ਤੈਨੂੰ?
ਹਾਂ ਹਾਂ।
ਰਸਣਾ ਇੱਕ ਬੋਲੀ ਫਿਰ।
ਲੈ
ਇਹਨਾਂ ਨਾਨਕਿਆਂ ਦੀ ਰੜੇ ਭਮੀਰੀ ਬੋਲੇ, ਇਹਨਾਂ ਨਾਨਕਿਆਂ ਦੀ ਰੜੇ ਭਮੀਰੀ ਬੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੌੜੇ ਢਿੱਡ ਫੋਲੇ, ਇਹਨਾਂ ਨਾਨਕਿਆਂ ਦੇ।
ਬਸ ਇਹ ਤਾਂ ਮੇਰੀ ਸੋਹਣੀ ਵੀ ਆ, ਹੋਰ ਜਿਹੜੇ ਤਾਨੇ ਜੇ ਮਾਰਦੇ ਆ ਹੁੰਦੀਆਂ
ਲਓ ਤਾਂ ਜਦੋਂ ਜੇ ਜਿਹਾ ਬੋਲੋ ਹੁਣ ਉਹ ਜਿਹਾ ਜਵਾਬ ਦਿੰਦਾ ਅਗਲਾ।
ਉਹੋ ਜਿਹੇ ਹੀ ਜਵਾਬ ਦੇਣਾ ਅਗਲੇ ਨੂੰ।
ਉਹ ਫੇਰ ਵੀ ਇੱਕ ਅੱਧੀ ਦਾ ਸੁਣਾ ਦੋ
ਲੈ ਸੁਣਾ ਦੇ ਹੈ ਵੀ
ਨਾ ਦੇ ਨੀ ਨਾ ਦੇ।
ਫਿਰ ਜੇ ਤੂੰ ਬਾਹਲਾ ਕੁਛ
ਨਾ ਕੰਮ।
ਸੁਣਾ ਦੇ ਐਵੇਂ।
ਦੇਖਣਾ ਫਿਰ ਦੋਨਾਂ ਦਾ ਤੂੰ ਝੋੜ ਦੇਖ ਲਈ, ਮੈਂ ਮਾਣੂਗਾ ਤੇ ਭੇਜ ਦੂੰ ਵੀਡੀਓ ਬਣਾ ਕੇ। ਬਲੱਡ ਇੱਕ ਦੂਜੀ ਦਾ ਵਧਿਆ ਪਿਆ, ਉਹ ਦੋਨੇ ਇੱਕ ਦੂਜੇ ਨੂੰ ਪੁੱਛਣਗੀਆਂ ਹਨਾ।
ਨਹੀਂ, ਇੱਕ ਅੱਧੀ ਦਾ ਸੁਣਾ ਦੋ ਕੋਈ ਤਾਨੇ ਜੀ ਵਾਲੀ ਬੋਲੀ।
ਇਹ ਸੁਣਾ ਦੋ। ਉਹ ਤਾਂ ਜੇ ਜਿਹਾ ਫਿਰ ਬੋਲਣਾ ਨਾ ਕਿਹਾ ਜਾਂਦੀਆਂ।
ਉਹ ਤੂੰ ਚੱਲ ਊਂ ਤਾਂ ਸੁਣਾ, ਜੇ ਜੇ ਕੋਈ ਬਾਹਲਾ ਹੀ ਡੂੰਘਾ ਜਾਂ ਤਾਨਾ ਮਾਰਦੀ ਏ।
ਆਉਣ ਆਉਣੀ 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 ਜਾਣ ਨੂੰ ਨਾ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ,
ਹਾਂ ਆ ਕੰਮ ਬਣੇ, ਤੂੰ ਵੀ ਸੁਣਾ ਕੋਈ। ਲਾ
ਨਾ ਡਾਕਾ ਨਾ ਚੋਰੀ, ਚੱਕ ਲੋ ਮਾਮੀ ਨੂੰ।
ਚੱਲ ਬਈ,
ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ।
ਲਾ ਤੂੰ ਤਾਂ ਬੋਲ ਕੇ।
ਸਾਡੇ ਜਾਮਣ ਸਾਡੇ ਵਿਹੜੇ ਦੇ ਵਿੱਚ ਜਾਮਣ, ਇਹ ਜਾਮਣ ਤੇ ਚੜ੍ਹਦੀ ਆ।
ਹਾਂ
ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ।
ਹਾਂ,
ਸਾਡੇ ਵਿਹੜੇ ਦੇ ਵਿੱਚ ਜਾਮਣ, ਇਹ ਜਾਮਣ ਤੇ ਚੜ੍ਹਦੀ ਆ।
ਇਹਦਾ ਰਾਤ ਵਾਲੇ ਹੱਥ ਵਾਲੇ ਸੁਰਾਂ ਚ ਆਉਣਗੇ ਹਜੇ, ਹਜੇ ਸੁਰ ਢਿੱਲੇ ਆ ਨਾ ਹਜੇ।
ਹਾਂ, ਆਥਣੇ ਆਵਾਂਗੇ ਫਿਰ। ਹਾਂ, ਉਹਦੀ ਆਉਣਾ ਨਾ ਫਿਰ, ਹੁਣ ਬੈਠਿਆਂ ਨੂੰ ਕੀ ਪਤਾ ਵਾ।
ਯਾਦ ਆਉਂਦੀ।
ਹਾਂ, ਹਜੇ ਪਾਉਣ ਨਹੀਂ ਆਈ ਇਹਨਾਂ ਚ।
ਇਹ ਪਾਉਣ ਦੀ ਕਾਹਦੀ ਆ।
ਹਜੇ ਪਨੀਰ ਵਾਲੇ ਅੰਦਰ ਨਹੀਂ ਗਏ ਇਹਨਾਂ ਦੇ।
ਹਾਂ।
ਵਾਰੀ ਵਾਰੀ ਬਾਸੀ ਖੱਟਣ ਗਿਆ ਸੀ, ਵਾਰੀ ਵਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੱਖੀ, ਚਮਨੇ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਚਮਨੇ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਚਮਨ ਦੀ ਭੂਆ ਲਾਡਲੀ। ਮਾਮੇ ਨੇ ਲਾਡਲੀ ਰੱਖੀ, ਫਿਰ ਮੁੰਨ ਕੇ ਵਿਚਾਲੇ।
ਮਾਮਾ ਸੌਂ ਗਿਆ ਲੋਈ ਦੀ ਬੁੱਕਲ ਮਾਰ ਕੇ, ਮਾਮੀ ਨੂੰ ਲੈ ਗਈ ਮਾਮਾ ਸੌਂ ਗਿਆ ਲੋਈ ਦੀ ਬੁੱਕਲ ਮਾਰ ਕੇ, ਮਾਮੀ ਨੂੰ ਲੈ ਗਈ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਹਰੀਆਂ ਦੀ ਲਾਡੋ ਨੇ ਪਿੰਡੀਆਂ ਚ ਪਾਤਾ ਸਾੜੀ। ਨੱਚੀਏ ਆ ਨੀ ਨੱਚੀਏ, ਪੈਣਾ ਪੈਣਾ ਨੱਚੀਏ ਆ ਨੀ ਨੱਚੀਏ। ਰਾਈ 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 ਨੀ ਆਪਾਂ ਦੋਵੇਂ ਨੱਚੀਏ, ਛੋਟੀ ਨਣਦ ਵੱਡੀ ਭਰਜਾਈ, ਆਪਾਂ ਦੋਵੇਂ ਨੱਚੀਏ, ਛੋਟੀ ਨਣਦ ਵੱਡੀ ਭਰਜਾਈ। ਮਾਮਨ ਤੋਰੀਆਂ ਕਟਣ ਕਲਾਈਆਂ ਰੋਟਾਂ, ਮਾਮਨ ਤੋਰੀਆਂ ਕਟਣ ਕਲਾਈਆਂ ਰੋਟਾਂ, ਮਾਮਨ ਤੋਰੀਆਂ।
ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ। ਦਰਾਣੀਆਂ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਵਾਰੀ ਤੈਨੂੰ ਨਿੱਤ ਨੂੰ ਵੇਖਾਂ ਬਣ ਪਟਵਾਰੀ ਤੈਨੂੰ।